Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਕਾਫੀ ਦਿਨਾਂ ਦੀ ਗਰਮੀ ਤੋਂ ਬਾਅਦ ਅੱਜ ਸਵੇਰ ਦਾ ਜਿਹੜਾ ਮੋਹਲੇਧਾਰ ਮੀਂਹ ਪੈ ਰਿਹਾ ਤੇ ਇਸ ਤੋਂ ਪਹਿਲਾਂ ਜਿਹੜੀ ਗਰਮੀ ਕਾਫੀ ਸੀ ਤੇ ਜਿਹਦੇ ਕਾਰਨ ਕਾਫੀ ਦਿੱਕਤ ਮਹਿਸੂਸ ਹੋ ਰਹੀ ਸੀ। ਤੇ ਚਲੋ ਪਰਮਾਤਮਾ ਨੇ ਲੋਕਾਂ ਦੀ ਸੁਣ ਲਈ ਆ ਤੇ ਮੀਂਹ ਪੈ ਰਿਹਾ। ਦੇਖੋ ਲਾਈਵ, ਤੇ ਮੀਂਹ ਪੈਣ ਦੇ ਨਾਲ ਜਿਹੜੀ ਆ ਇਹ ਪਾਣੀ ਜਿਹੜਾ ਸੜਕਾਂ ਤੇ ਭਰ ਗਿਆ। ਇਹ ਬੇਟ ਏਰੀਆ ਵਿੱਚ ਬਹੁਤ ਹੀ ਘੱਟ ਜਿਹੜਾ ਮੀਂਹ ਪਿਆ ਸੀਗਾ, ਜਿਹਦੇ ਕਾਰਨ ਹੁਮਸ ਔਰ ਭਰੀ ਜਿਹੜੀ ਸੀ ਉਹ ਵਾਤਾਵਰਨ ਬਣਿਆ ਹੋਇਆ ਸੀ। ਤੇ ਅੱਜ ਸਵੇਰ ਤੋਂ ਹੀ ਜਿਹੜਾ ਉਹ ਬੱਦਲਬਾਈ ਜਿਹੜੀ ਆ ਪੈ ਰਹੀ ਆ, ਜਿਹਦੇ ਨਾਲ ਜਾਗੋਵਾਲ ਦੇ ਅੱਡੇ ਦੇ ਵਿੱਚ ਜਿਹੜੀ ਆ ਉਹ ਇਹ ਬੂੰਦਾਬਾਂਦੀ ਹੋ ਰਹੀ ਆ। ਤੇ ਦੇਖੋ ਤੁਸੀਂ, ਇਹ ਜਾਗੋਵਾਲ ਦੇ ਅੱਡਾ ਜਿੱਥੇ ਪਾਣੀ ਭਰ ਚੁੱਕਾ ਵਾ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ। ਤੇ ਕਾਫੀ ਜਿਹੜਾ ਸੀ ਵਾਤਾਵਰਨ ਖਰਾਬ ਹੋਇਆ ਪਿਆ ਸੀ ਤੇ ਲੋਕ ਪਰਮੇਸ਼ਰ ਦਾ, ਉਸ ਵਾਹਿਗੁਰੂ ਦਾ ਧੰਨਵਾਦ ਕਰ ਰਹੇ ਨੇ। ਤੇ ਦੇਖੋ, ਇਹਦੇ ਨਾਲ ਠੰਡਾ ਮੌਸਮ ਹੋ ਗਿਆ। ਪਰਮਾਤਮਾ ਕਰੇ ਕਿ ਲਗਾਤਾਰ ਇਸ ਤਰ੍ਹਾਂ ਜਿਹੜਾ ਮੀਂਹ ਪੈਂਦਾ ਰਵੇ। ਲੋਕ ਖੁਸ਼ ਨੇ ਤੇ ਠੰਡੇ ਦੇ ਵਿੱਚ ਹੀ ਲੋਕ ਜਿਹੜਾ ਉਹ ਕੰਮ ਕਰੀ ਜਾ ਰਹੇ ਨੇ। ਦੇਖੋ ਲਾਈਵ। ਦੇਖੋ ਜਾਗੋਵਾਲ ਦੇ ਅੱਡੇ 'ਚ ਕਿੰਨਾ ਪਾਣੀ ਖਲੋ ਗਿਆ ਤੇ ਇੱਥੋਂ ਦੀ ਰਸਤਾ ਜਿਹੜਾ ਕਿਸ਼ਨਪੁਰ ਨੂੰ ਜਾਂਦਾ ਤੇ ਲੋਕਾਂ ਦਾ ਲੰਘਣਾ ਵੀ ਮੁਸ਼ਕਲ ਆ, ਪਰ ਕੋਈ ਗੱਲ ਨਹੀਂ, ਪਰਮਾਤਮਾ ਨੇ ਮੌਸਮ ਠੰਡਾ ਕੀਤਾ ਵਾ ਤੇ ਪਰਮੇਸ਼ਰ ਨੇ ਲੋਕਾਂ ਨੂੰ ਜਿਹੜਾ ਵਾ ਠੰਡਾ ਵਾਤਾਵਰਨ ਦਿੱਤਾ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ ਤੇ ਅਰਦਾਸ ਕਰੋ ਕਿ ਮੀਂਹ ਜਿਹੜਾ ਹੋਰ ਵੀ ਪਵੇ ਤੇ ਜਿਹੜੀ ਆ ਗਰਮੀ ਤੋਂ ਜਿਹੜੀ ਰਾਹਤ ਮਿਲ ਸਕੇ। ਧੰਨਵਾਦ।